ਇਹ ਸਕੂਲ ਤੋਂ ਉੱਤਰ ਆ ਰਹੀ ਸੀ ਉਹ ਟਿਪਰ ਵਾਲਾ ਵਾਰਗ ਪਰ ਚੜਾ ਜਾਣਾ ਸਾਨੂੰ ਤਾਂ ਆ ਕੇ ਪਤਾ ਲੱਗਿਆ ਦੇਖਿਆ ਜਾ ਰ ਮਤਲਬ ਉਹਨੇ ਆ ਰਹੀ ਸੀ ਕੀ ਨਾਮ ਸੀ ਕੁੜੀ ਦਾ ਦਸਨੀਤ ਕੌਰ ਇਹ ਕਿਹੜੀ ਕਲਾਸ ਵਿੱਚ ਪੜਦੀ ਸੀ ਪਲਸ 1 ਚ ਪੜਦੀ ਸੀ ਕਿੰਨੇ ਕੁ ਮਾਰ ਸੀਗੇ ਜੀ 17 ਸਾਲ ਦੀ ਤੁਸੀਂ ਕੀ ਮੰਗ ਰੱਖਦੇ ਹੋ ਹੁਣ ਉਹਦੇ ਕਾਰਵਾਈ ਹੋਣੀ ਚਾਹੀਦੀ ਟਿਪਰ ਵਾਲਿਆਂ ਤੇ ਇਹ ਬੰਦ ਹੋਣੀ ਚਾਹੀਦੀ ਬਹੁਤਾਂ ਕਰੇ ਕੋਈ ਵੀ ਕੰਮ ਕਿਸੇ ਦਾ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਿਰਪਾ ਇਹ ਤਾਂ ਸਾਫ਼ ਜਾਨੇ ਆ ਟ੍ਰਿਪਰ ਵਾਲਾ ਇੱਥੇ ਹੀ ਆ ਭਾਜੀ ਗੱਜਾ ਟ੍ਰਿਪਰ ਵਾਲਾ ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤੁਹਾਨੂੰ ਅਸੀਂ ਮੈਂ ਫੋਨ ਕਰੇ ਪਹੁੰਚ ਕੇ ਜਦੋਂ ਪਹੁੰਚ ਕੇ ਨਾ ਆਇਆ ਸੀ ਮੈਂ ਠੀਕ ਹੈ ਮੈਂ ਪਿੰਡ ਲੈਣ ਆ ਰਿਹਾ ਸੀ ਮੈਂ ਤਾਂ ਪਹੁੰਚਾ ਸਭ ਕੋਣਾ ਬਹੁਤ ਪੂਰਾ ਠੀਕ ਸੀ ਸਰਪੰਨਾ ਮੈਂ ਜੋਹਾਰ ਲਾਲ ਸਰਪੰਚ ਪਿੰਡ ਖੜਾ ਗੱਜੂ ਸਰ ਇਰੈਕਸ਼ਨ ਹੋਇਆ ਕਿ ਕਿਹਦਾ ਕਿਹਾ ਅੱਜ ਸਾਡੇ ਪਿੰਡ ਬਿਜਲੀ ਦੀ ਲੱਗ ਗਈ ਬਹੁਤ ਹੀ ਮੱਧਪਗਰ ਹਾਲਾਚਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਤੇ ਜਾਨ ਚਲੀ ਗਈ ਜੋ ਪਿੰਡ ਨਿਹਰਾਨਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥਰੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਏ ਸੀ ਚਲੀ ਆ ਰਹੀ ਸੀ ਟੱਕਰ ਇਸ ਨਿਹਰਾਨਾ ਆਈ ਸੀ ਵੀ ਮੈਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘ ਗਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ লাশ ਨੂੰ ਟਿੱਪਰ ਇਸ ਲੋ ਕੱਢਿਆ ਇਹ ਜੀ ਹਸਪਤਾਲ ਲੈ ਕੇ ਆਏ ਆ ਹਸਪਤਾਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਤੱਕ ਸਾਨੂੰ ਟਾਈਮ ਦਿੱਤਾ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਦੀ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜਾਂ ਤਾਂ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣ ਨਾਲ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਹਾਦਸਾ ਪਹਿਲਾਂ ਵੀ ਸਮਾਣੇ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪ੍ਰਿਯ ਹੋਵੇ ਹੀ ਹਾਦਸਾ ਕੋਈ ਬੱਚੀ ਨਾਲ ਹੀ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪੜਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰਾਂ ਉਨਾਂ ਦੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹੈਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਨਾਲ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਹਾਦਸਿਆਂ ਤੋਂ ਵਿਚਾਰ ਰੱਖਿਆ ਜਾਵੇ ਕੀ ਅੱਗੇ ਦਾ ਡੇਟ ਕਦੋਂ ਵੀ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਹੋਕਰ ਦੇ ਬਿਆਨ ਦੇਣਗੇ ਸਰਕਾਰ ਜੋ ਬੰਦੀ ਕਾਰਵਾਈ ਅਸੀਂ ਕਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ ਸਰ ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਕਿਦਾਂ ਹੋਇਆ ਇਹ ਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਬਲਵਿੰਦਰ ਸਿੰਘ ਵਾਸੀ ਪਿੰਡ ਨਰੇਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿੱਪੜ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਜੀ ਸਰ ਇਹ ਤਕਰੀਬਨ ਘੰਟਾ ਕੁ ਪਹਿਲਾਂ ਦੀ ਗੱਲ ਹੈ 2 ਵਜੇ ਦੀ 2 ਵਜੇ ਦੀ ਗੱਲ ਹੈ ਤਕਰੀਬਨ 2 ਵਜੇ ਦੀ ਗੱਲ ਹੈ ਪਰ ਕੀ ਕਰ ਵੀ ਕਰ ਰਹੇ ਹੋ ਟਿੱਪੜ ਵਾਲੇ ਦਾ ਅਸੀਂ ਬਿਆਨ ਲਿਖ ਦਿਆਂਗੇ ਜੋ ਲਿਖਾਂਗੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਡਰਾਈਵਰ ਹੈਗਾ ਪਰ ਭੱਜ ਗਿਆ ਮੈਂ ਫਿਲਹਾਲ ਤਾਂ ਭੱਜ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏਗਾ ਬੁਰ